ਪਾਤਸ਼ਾਹੀ ਦੇ ਸਰੂਪ ਹਾਜ਼ਰ ਹਜ਼ੂਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਠ ਦਰਬਾਰ ਦਾ ਧਿਆਨ ਧਰ ਖਾਲਸਾ ਜੀ, ਬੋਲਣਾ ਜੀ ਸ੍ਰੀ ਵਾਹਿਗੁਰੂ। ਗੁਰੂ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਜੇ ਕਿਨਤ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ, ਬੋਲਣਾ ਜੀ। ਪਿਤਾ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ, ਧੰਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਪੁੱਤਰਾਂ ਦੇ ਦਾਨੀ ਸਰਬੱਤ ਦੇ ਦਾਤੇ ਸੱਚੇ ਪਾਤਸ਼ਾਹ, ਆਪ ਜੀ ਦੇ ਸ਼ਹੀਦੀ ਦਿਹਾੜੇ ਪੁੱਤਰਾਂ ਦੇ ਚਾਵੇ ਸੱਚੇ ਪਾਤਸ਼ਾਹ, ਕਿਰਪਾ ਕਰੀ ਚਵਾਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮਨਾਉਣ ਵਾਸਤੇ ਸੱਚੇ ਪਾਤਸ਼ਾਹ ਸੰਗਤ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਸੇਵਾ ਪਾਈ ਆ, ਹਰ ਜਿੱਥੋਂ ਸੇਵਾ ਆਈ ਆ ਕਿਰਪਾ ਕਰਨੀ ਮਹਾਰਾਜ, ਚੜ੍ਹਦੀ ਖਜ਼ਾਨੇ ਭਰਪੂਰ ਕਰਨੇ, ਮਿਹਰ ਭਰਿਆ ਰੱਖਣਾ, ਦੁੱਖਾਂ ਕਸ਼ਟਾਂ ਦਾ ਨਾਸ਼ ਕਰਨਾ, ਲੋਭ ਹੰਕਾਰ ਤੋਂ ਬਚਾਉਣਾ ਸੱਚੇ ਪਾਤਸ਼ਾਹ, ਦੇਸਾਂ ਵਿਦੇਸਾਂ ਬੱਸੇ ਕਿਰਪਾ ਕਰਨੀ, ਸਰਬੱਤ ਦਾ ਭਲਾ ਕਰਨਾ, ਚੜ੍ਹਦੀ ਕਲਾ ਬਖਸ਼ਣੀ, ਤੰਦਰੁਸਤੀ ਬਖਸ਼ੇ ਸੱਚੇ ਪਾਤਸ਼ਾਹ, ਜਿਨ੍ਹਾਂ ਜਿਨ੍ਹਾਂ ਖਜ਼ਾਨਿਆਂ ਤੋਂ ਮਾਇਆ ਆਈ ਆ ਕਿਰਪਾ ਕਰਨੀ, ਮਿਹਰ ਭਰਿਆ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ ਸੱਚੇ ਪਾਤਸ਼ਾਹ, ਏਦਾਂ ਹੀ ਘਰ ਦੇ ਕਿਰਪਾ ਕਰਦੇ ਰਹਿਣ, ਕਿਰਪਾ ਕਰਨੀ ਸੱਚੇ ਪਾਤਸ਼ਾਹ, ਸਰਬੱਤ ਦਾ ਭਲਾ ਕਰਨਾ, ਸੁੱਖ ਹੋਵੇ, ਨਾਮ ਚੇਤਾ ਆਵੇ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪੁੱਤ ਹਾਂ ਬਾਜਾਂ ਵਾਲੇ ਦੇ ਤੇ ਪੁੱਤਰ ਤੇਗ ਬਹਾਦਰ ਦੇ। ਅਸੀਂ ਪੁੱਤ ਹਾਂ ਬਾਜਾਂ ਵਾਲੇ ਦੇ ਤੇ ਪੁੱਤਰ ਤੇਗ ਬਹਾਦਰ ਦੇ। ਤੈਨੂੰ ਸੂਬਾ ਹੀ ਜੇ ਕਹਿੰਦੇ ਨੇ, ਫਿਰ ਨਾਂ ਲੈ ਗੁਰੂ ਦਾ ਦਰ ਦੇ। ਉੱਥੇ ਮੌਤ ਡਰਾਵੇ ਨਹੀਂ ਦਿੰਦੀ, ਅਸੀਂ ਜਿਹੜੇ ਕਰਦੇ ਜਾਏ ਆਂ। ਮੈਂ ਜ਼ੋਰਾਵਰ ਐ ਫਤਿਹ ਸਿੰਘ, ਅਸੀਂ ਪਾਉਣ ਸ਼ਹੀਦੀ ਆਏ ਆਂ। ਮੈਂ ਜ਼ੋਰਾਵਰ ਐ ਫਤਿਹ ਸਿੰਘ, ਅਸੀਂ ਪਾਉਣ ਸ਼ਹੀਦੀ ਆਏ ਆਂ। ਦੱਸ ਕੀ ਕਹਿਣਾ, ਦੱਸ ਕੀ ਕਹਿਣਾ। ਸਾਨੂੰ ਨਿੱਕੀ ਉਮਰੇ ਦਾਦੀ ਨੇ ਸਿਦਕਾਂ ਦੇ ਪਾਠ ਪੜ੍ਹਾਏ ਨੇ। ਸਾਡੇ ਪੁਰਖੇ ਬੈਠੇ ਤਵੀਆਂ ਤੇ ਤਾਨੇ ਆਰਿਆਂ ਨਾਲ ਚਰਾਏ ਨੇ। ਆਰਿਆਂ ਨਾਲ ਚਰਾਏ ਨੇ। ਅਸੀਂ ਜ਼ਬਰ ਜ਼ੁਲਮ ਤੇ ਜਾਬਰ ਦੇ ਸਿਰ ਚੜ੍ਹ ਕੇ ਕਾਲਜੋਂ ਛਾਏ ਆਂ। ਮੈਂ ਜ਼ੋਰਾਵਰ ਐ ਫਤਿਹ ਸਿੰਘ, ਅਸੀਂ ਪਾਉਣ ਸ਼ਹੀਦੀ ਆਏ ਆਂ। ਮੈਂ ਜ਼ੋਰਾਵਰ ਐ ਫਤਿਹ ਸਿੰਘ, ਅਸੀਂ ਪਾਉਣ ਸ਼ਹੀਦੀ ਆਏ ਆਂ। ਦੱਸ ਕੀ ਕਹਿਣਾ, ਦੱਸ ਕੀ ਕਹਿਣਾ। ਤੇਰੀ ਮੱਤ ਤੇ ਪਰਦੇ ਪੈ ਗਏ ਨੇ, ਤੂੰ ਕੀ ਕੀ ਸੋਚੀ ਜਾਣਾ ਏ। ਤੂੰ ਕਲਗੀਆਂ ਵਾਲੇ ਸਤਿਗੁਰ ਦੇ ਜਾਂ ਘਰ ਨਾਲ ਮੱਥਾ ਲਾਨਾ ਏ, ਜਾਂ ਘਰ ਨਾਲ ਮੱਥਾ ਲਾਨਾ ਏ। ਨਾ ਜਾਣੇ ਵੀਰ ਸ਼ਹੀਦਾਂ ਨੂੰ, ਜਿਨ੍ਹਾਂ ਦੇ ਕੇ ਥਾਪ ਕਲਾਏ ਆ। ਮੈਂ ਜੋਰਾਵਰ ਐ ਫਤਿਹ ਸਿੰਘ, ਅਸੀਂ ਪਾਉਣ ਸ਼ਹੀਦੀ ਆਏ ਆਂ। ਮੈਂ ਜੋਰਾਵਰ ਐ ਫਤਿਹ ਸਿੰਘ, ਅਸੀਂ ਪਾਉਣ ਸ਼ਹੀਦੀ।
ਇੰਸਪੈਕਟਰ ਸਾਹਿਬ, ਕੀ ਕੀਤਾ ਗਿਆ ਜੀ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਵੀ ਧੰਨ ਧੰਨ ਸ਼ਹੀਦ ਗੁਰੂ ਤੇਗ ਬਹਾਦਰ ਸਾਹਿਬ ਦੇ ਪਰਿਵਾਰ, ਗੁਰੂ ਕਲਗੀਧਰ ਪਾਤਸ਼ਾਹ, ਛੋਟੇ ਸਾਹਿਬਜ਼ਾਦੇ, ਮਾਤਾ ਜੀ, ਸਾਰਿਆਂ ਦੀ ਜਿਹੜੀ ਸ਼ਹਾਦਤ ਹੈ, ਉਹਨਾਂ ਦੀ ਕੁਰਬਾਨੀ ਨੂੰ ਵੇਖਦਿਆਂ ਅੱਜ ਪੁਲਿਸ ਜ਼ਿਲ੍ਹਾ ਬਟਾਲਾ ਵੱਲੋਂ ਟ੍ਰੈਫਿਕ ਦਫ਼ਤਰ ਵਿੱਚ ਲੰਗਰ, ਮਤਲਬ ਦੁੱਧ ਦਾ ਜਿਹੜਾ ਲਾਇਆ ਗਿਆ ਹੈ ਤੇ ਸਾਰਿਆਂ ਨੂੰ ਅਪੀਲ ਹੈ ਵੀ ਇੱਥੇ ਆਣ ਕੇ ਤੇ ਲੰਗਰ ਛਕੋ ਤੇ ਉਹਨਾਂ ਦੀ ਸਿੰਘਾਂ ਦੀ ਕੁਰਬਾਨੀ ਦਾ ਕਰਕੇ ਚਲੋ ਅਸੀਂ ਇੱਥੇ ਸਾਰੇ ਆਪਣੇ ਧਰਮ ਦੇ ਵਿੱਚ ਬੈਠੇ ਹਾਂ, ਇਸ ਲਈ ਲੰਗਰ ਲਾਇਆ ਜੀ।
ਵਾਹਿਗੁਰੂ ਜੀ ਕਾ ਖਾਲਸਾ। ਆਪਣੇ ਚਾਰ ਸਾਹਿਬ, ਅਕਸਰ ਦੇਖਿਆ ਜਾਂਦਾ ਕਿ ਪੁਲਿਸ ਨੂੰ ਬਹੁਤ ਸਾਰੇ ਕੰਮ ਨੇ, ਜਿੱਦਾਂ ਕਿ ਬਹੁਤ ਵਿਅਸਤ ਰਹਿੰਦਾ ਸਮਾਂ। ਕੀ ਸਮਝਦੇ ਹੋ, ਐਸੇ ਸ਼ਹੀਦੀ ਦਿਹਾੜਿਆਂ ਤੇ ਆਪਣੇ ਗੁਰੂ ਮਹਾਰਾਜ ਦੇ ਸਾਹਿਬਜ਼ਾਦਿਆਂ ਨੂੰ ਯਾਦ ਕਰਨਾ, ਕੀ ਖਿਆਲ ਆਂਦਾ ਮਨ 'ਚ ਤੇ ਪੁਲਿਸ ਜਦੋਂ ਅਜਿਹਾ ਕੰਮ ਕਰਦੀ ਹੈ ਤੇ ਕਿੱਦਾਂ ਦਾ ਸੰਦੇਸ਼ ਜਾਂਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਤਿਕਾਰਯੋਗ ਸੁਰਿੰਦਰ ਸਿੰਘ ਇੰਸਪੈਕਟਰ ਟ੍ਰੈਫਿਕ ਇੰਚਾਰਜ ਵੱਲੋਂ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਇੱਕ ਲੰਗਰ ਲਾਇਆ ਗਿਆ ਹੈ ਦੁੱਧ ਦਾ, ਜਿਸ ਨਾਲ ਬਹੁਤ ਵਧੀਆ ਉਪਰਾਲਾ ਹੈ, ਜਿਹਨਾਂ ਨਾਲ ਪਬਲਿਕ ਦੀ ਤੇ ਪੁਲਿਸ ਦੀ ਭਾਈਚਾਰਕ ਸਾਂਝ ਵੱਧਦੀ ਹੈ ਤੇ ਇਹ ਬਹੁਤ ਵਧੀਆ ਉਪਰਾਲਾ ਹੈ, ਇਦਾਂ ਦੇ ਉਪਰਾਲੇ ਕਰਨੇ ਚਾਹੀਦੇ।
ਉਹਨਾਂ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਦਾ ਨਜ਼ਰੀਆ ਪੁਲਿਸ ਦਾ ਨਾਂ ਆਂਦਿਆਂ ਹੀ ਬਦਲ ਜਾਂਦਾ, ਨਜ਼ਰੀਆ ਕੁਝ ਹੋਰ ਹੋ ਜਾਂਦਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਉਹਨਾਂ ਨੂੰ ਵੀ ਮੈਂ ਕਹਿੰਦਾ ਵੀ ਪੁਲਿਸ ਨੂੰ ਸ਼ੱਕੀ ਨਿਗਾਹ ਨਾਲ ਨਹੀਂ ਵੇਖਣਾ ਚਾਹੀਦਾ। ਪੁਲਿਸ ਨੂੰ ਸੱਚੀ ਇਤਲਾਹ ਦਿਓ ਤੇ ਪੁਲਿਸ ਤੋਂ ਫਾਇਦਾ ਲਓ।